ਰਾਗ ਗੂਜਰੀ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਧ੍ਰਿਗ ਅਵੇਹਾ ਜੀਵਣਾ।
ਸਤਿਗੁਰੂ ਤੀਜੇ ਪਾਤਸ਼ਾਹ ਗਰੀਬ ਨਵਾਜ਼ ਸ੍ਰੀ ਗੋਬਿੰਦਵਾਲ ਸਾਹਿਬ ਵਿੱਚ ਬੈਠੇ ਹਨ। ਗੋਬਿੰਦ ਬਾਲ ਗੋਬਿੰਦਪੁਰੀ ਸਮ ਜਲਮ ਤੀਰ ਵਿਪਾਸ ਬਣਾਇਓ। ਬਿਆਸਾ ਦੇ ਕਿਨਾਰੇ ਤੇ ਜੋ ਸਤਿਗੁਰੂ ਜੀ ਨੇ ਗੋਬਿੰਦਵਾਲ, ਗੋਬਿੰਦ ਪਰਮੇਸ਼ਰ ਦੀ ਨਗਰੀ ਗੋਬਿੰਦਪੁਰੀ ਬਕੁੰਠ ਦੀ ਨਿਆਈ ਜੋ ਸੱਚਖੰਡ ਰੂਪ ਸ੍ਰੀ ਮਹਾਰਾਜ ਸਾਹਿਬ ਜੀ ਨੂੰ ਗੋਬਿੰਦਵਾਲ ਸਾਹਿਬ ਵਸਾਉਣਾ ਕੀਤਾ ਹੈ। ਇੱਥੇ ਸਿੱਖ ਸੰਗਤਾਂ ਮਹਾਰਾਜ ਜੀ ਦੇ ਪਾਸ ਬੇਨਤੀਆਂ ਕਰਦੀਆਂ ਹਨ ਕਿ ਮਹਾਰਾਜ ਜੇ ਪਰਮੇਸ਼ਰ ਦੀ ਪ੍ਰੀਤੀ ਨਾ ਹੋਵੇ ਤੇ ਫਿਰ ਜਿਉਣ ਦਾ ਕੋਈ ਲਾਭ ਹੈ ਕਿ ਨਹੀਂ? ਤਾਂ ਸੁਣ ਕੇ ਗੁਰੂ ਸਾਹਿਬ ਉਪਦੇਸ਼ ਦਿੰਦੇ ਹਨ, ਸਿੱਖਾਂ ਦੇ ਤਾਂ ਹੀ ਸਾਂਝਾ ਉਪਦੇਸ਼ ਬਖਸ਼ਦੇ ਹਨ। ਇੱਕ ਅਦਵੈਤ ਰੂਪ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਪਹਿਲੇ ਘਰ ਸੁਰਤਾਰ 'ਚ ਰਾਗ ਗੂਜਰੀ ਜੀ ਤੀਜੇ ਪਾਤਸ਼ਾਹ ਜੀ ਉਚਾਰਨ ਕਰਦੇ ਹਨ।
ਧ੍ਰਿਗ ਅਵੇਹਾ ਜੀਵਣਾ।
ਹੇ ਭਾਈ ਅਵੇਹਾ, ਇਹੋ ਜਿਹਾ ਜਿਹੜਾ ਜਿਉਣਾ ਹੈ, 100 ਵਾਰੀ ਫਿਟੇ ਮੂੰਹ ਦੀ ਇੱਕ ਲਾਹਨਤ, 100 ਲਾਹਨਤ ਦਾ ਇੱਕ ਧਿਰਗ ਹੈ, ਉਹ ਤਰਕਾਰ ਹੈ। ਵੇਹਾ ਇਹੋ ਜਿਹਾ ਜੀਵਣਾ ਜਿਸ ਜੀਵਨ 'ਚ ਭਾਵੇਂ ਕਿੱਡਾ ਕੋਈ ਵਿਦਵਾਨ ਹੋਵੇ, ਚਾਹੇ ਕਿੱਡਾ ਕੋਈ ਜਪੀ ਹੋਵੇ, ਕਿੱਡਾ ਕੋਈ ਤਪੀ ਹੋਵੇ, ਕਿੱਡਾ ਕੋਈ ਦੁਨੀਆ ਵਿੱਚ ਰਹਿਬਰ ਆਪਣੇ ਆਪ ਨੂੰ ਮੰਨਦਾ ਹੋਵੇ, ਪਰ ਵਾਹਿਗੁਰੂ ਦੀ ਪ੍ਰੀਤ ਤੋਂ ਸੁਈਆਂ ਹੋਵੇ, ਮਨ ਹੋਵੇ ਨਾਸਤਿਕ ਪਰਮੇਸ਼ਰ ਦੇ ਪਿਆਰ ਤੋਂ, ਜਿਸ ਕਰਕੇ ਹਰੀ ਦੀ ਪ੍ਰੀਤੀ ਨਾ ਪਾਈ ਜਾਵੇ, ਭਾਵੇਂ ਲੱਖਾਂ ਵਰਿਆਂ ਦੀ ਉਮਰ ਦਾ ਹੋਵੇ, ਇਹੋ ਜਿਹਾ ਜਿਉਣਾ ਤਰਕਾਰ ਯੋਗ ਹੈ।
ਜਿਤ ਹਰ ਪ੍ਰੀਤ ਨਾ ਪਾਏ।
ਸੱਪਾਂ ਦੀਆਂ ਉਮਰਾਂ ਹੁੰਦੀਆਂ ਹੀ ਹਨ, ਜ਼ਹਿਰ ਨਾਲ ਸੜਦੇ ਰਹਿੰਦੇ ਹਨਗੇ। ਪ੍ਰੇਤਾਂ ਦੀਆਂ ਉਮਰਾਂ ਹੁੰਦੀਆਂ ਹੀ ਹਨ, ਉਹ ਬੁਰਾਈ ਚਿੱਤਦੇ ਰਹਿੰਦੇ ਹਨ, ਘਰ ਦੇ ਖੋਲੇ ਹੀ ਬਣਾਈ ਜਾਂਦੇ ਹਨ। ਇਉਂ ਜਿਸ ਜੀਵਨ ਵਿੱਚ ਹਰੀ ਦੀ ਪ੍ਰੀਤੀ ਨਹੀਂ ਨਾ ਪ੍ਰਾਪਤ ਹੁੰਦੀ, ਉਹ ਇਹੋ ਜਿਹਾ ਜਿਉਣਾ ਤਰਕਾਰ ਯੋਗ ਹੈ।
ਜਿਤ ਕੰਮ ਹਰ ਵੀਸਰੈ।
ਅਤੇ ਉਹ ਕੰਮ ਕਰਨੇ ਵੀ ਤਰਕਾਰ ਯੋਗ ਹੈ। ਜਿਨ੍ਹਾਂ ਕੰਮਾਂ 'ਚ ਪੈ ਕੇ ਵਾਹਿਗੁਰੂ ਭੁੱਲ ਜਾਂਦਾ ਹੈ, ਉਹ ਕੰਮ ਕਿਸ ਲੇਖੇ ਹਨ ਦਰਗਾਹ ਵਿੱਚ?
ਦੂਜੈ ਲੱਗੈ ਜਾਏ।
ਜਿਹੜਾ ਪੁਰਖ ਦੂਜੇ ਦੇਵੀ ਦੇਵਤਿਆਂ ਦੀ ਉਪਾਸਨਾ ਜਾ ਕੇ ਲੱਗ ਜਾਂਦਾ, ਦੂਜੇ ਦ્વੈਤ ਵਿੱਚ ਦੁਆਇਤ ਦਾ ਜੈ ਕੀਤਾ ਹੋਇਆ ਦੂਜੇ ਪਾਸੇ ਜਾ ਕੇ ਲੱਗ ਜਾਂਦਾ ਹੈ, ਭੈੜਿਆਂ ਕੰਮਾਂ ਵਿੱਚ ਸਤਸੰਗਤ ਨੂੰ ਛੱਡ ਕੇ।
ਐਸਾ ਸਤਿਗੁਰ ਸੇਵੀਐ ਮਨਾ।
ਹੇ ਮੇਰੇ ਮਨਾ, ਐਸੇ ਸ੍ਰੀ Guru_Nanak_Dev ਜੀ ਹਨ, ਇਹੋ ਜਿਹੇ ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਹਨ, ਉਹਨਾਂ ਦਾ ਸੇਵਨ ਕਰੀਏ।
ਜਿਤ ਸੇਵਿਐ ਗੋਬਿੰਦ ਪ੍ਰੀਤ ਊਪਜੈ।
ਜਿਨ੍ਹਾਂ ਸਤਿਗੁਰਾਂ ਦਾ ਸੇਵਨ ਭਜਨ ਕਰਨੇ ਕਰਕੇ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ ਦੀ ਪ੍ਰੀਤੀ ਪੈਦਾ ਹੁੰਦੀ ਹੈ ਹਿਰਦੇ 'ਚ।
ਅਵਰ ਵਿਸਰ ਸਭ ਜਾਏ।
ਹੋਰ ਜਿਹੜੀਆਂ ਪ੍ਰੀਤੀਆਂ ਉਹ ਸਾਰੀਆਂ ਭੁੱਲ ਜਾਣ, ਜਿਨ੍ਹਾਂ ਸਤਿਗੁਰਾਂ ਦੀ ਸੇਵਾ ਕਰਨੇ ਕਰਕੇ ਇਹੋ ਜਿਹੇ ਸਤਿਗੁਰੂ ਨਾਨਕ ਗੁਰੂ ਅੰਗਦ ਸਾਹਿਬ ਮਹਾਰਾਜ ਹਨ।
ਹਰ ਸੇਤੀ ਚਿਤ ਗਹਿ ਰਹੈ।
ਅਤੇ ਹਰੀ ਅਕਾਲ ਪੁਰਖ ਦੇ ਸਾਥ ਚਿੱਤ ਗਹਿ ਗੱਚ ਹੋ ਰਹੇ, ਐਨ ਤਦਾਕਾਰ ਹੋ ਕੇ ਲੱਗਿਆ ਰਹੇ, ਗਏ ਪਕੜਿਆ ਰਹੇ, ਗਏ ਹਰ ਵਕਤ ਮਨ ਹਰੀ ਦੀ ਪ੍ਰੀਤ ਵਿੱਚ ਚਿੱਤ ਪਕੜੀ ਰੱਖੇ, ਲਾਈ ਰੱਖੇ ਉਸ ਪਾਸੇ, ਹਰ ਕਦੇ ਹੋਰ ਪਾਸੇ ਨਾ ਲੱਗੇ। ਗ੍ਰਹਿਣ ਕਰਕੇ ਹਰੀ ਦੇ ਸਾਥ ਚਿੱਤ ਨੂੰ ਗ੍ਰਹਿਣ ਕਰਕੇ ਪਕੜ ਕੇ ਰੱਖੇ ਹਰ ਵਕਤ। ਇਸ ਐਸਾ ਪਕੜੇ ਚਿੱਤ ਦੇ ਤਾਈਂ ਚੰਚਲਤਾਈ 'ਚ ਜਾਣ ਨਾ ਦੇਵੇ ਚਿਤਵਣੀ ਵਿੱਚ।
ਜਰਾ ਕਾ ਭਉ ਨਾ ਹੋਵਈ।
ਫੇਰ ਜਦੋਂ ਇਸ ਤਰ੍ਹਾਂ ਗ੍ਰਹਿਣ ਕਰ ਰੱਖੇਗਾ ਨਾ, ਪਕੜ ਕੇ ਰੱਖੇਗਾ ਚਿੱਤ ਨੂੰ, ਫਿਰ ਬੁਢੇਪੇ ਆਉਣ ਦਾ ਡਰ ਨਹੀਂ ਹੋਵੇਗਾ। ਜਰਾ ਬੁਢੇਪਾ ਜਿਹੜਾ ਜੜਤਾ ਬਿਰਤੀ ਦਾ ਹੋਣਾ ਹੈ, ਇਹ ਵੀ ਨਹੀਂ ਕੋਈ ਡਰ ਹੋਵੇਗਾ।
ਜੀਵਨ ਪਦਵੀ ਪਾਏ।
ਅਤੇ ਜੀਵਨ ਮੁਕਤਾਂ ਵਾਲੀ ਪਦਵੀ ਜਿਹੜੀ ਹੈ ਉਸ ਨੂੰ ਪਾ ਲਵੇਗਾ। ਜੀਵਨ ਮੁਕਤੀ ਅਵਸਥਾ ਤੈਸਾ ਮਾਨ ਤੈਸਾ ਮਾਨ ਤੈਸਾ ਰੰਗ ਤੈਸਾ ਰਾਜਾਨ, ਉਹ ਜੀਵਨ ਮੁਕਤਾਂ ਵਾਲੀ ਪਦਵੀ ਦੇ ਅਵਸਥਾ ਦੇ ਤਾਂ ਹੀ ਪਾ ਲਵੇਗਾ।
ਰਹਾਉ। ਗੋਬਿੰਦ ਪ੍ਰੀਤ ਸਿਉ ਇਕ ਸਹਿਜ ਉਪਜਿਆ।
ਜਿਨ੍ਹਾਂ ਦੇ ਅੰਦਰ ਗੁਰਾਂ ਦੁਆਰਾ ਗੋਬਿੰਦ ਪਰਮੇਸ਼ਰ ਦੀ ਪ੍ਰੀਤੀ ਹੈ, ਉਹਨਾਂ ਅੰਦਰ ਇੱਕ ਇਹ ਬੜਾ ਭਾਰੀ ਗੁਣ ਹੈ, ਪਰਮੇਸ਼ਰ ਦਾ ਸਹਿਜ ਗਿਆਨ ਉਹਨਾਂ ਦੇ ਅੰਦਰ ਪ੍ਰਗਟ ਹੋ ਗਿਆ ਹੈ।
ਵੇਖ ਜੈਸੀ ਭਗਤ ਬਣੀ।
ਵੇਖੋ ਭਾਈ, ਜਿਹੀ ਜੀ ਭਗਤੀ ਉਹਨਾਂ ਦੀ ਬਣੀ ਹੋਈ ਹੈ, ਹਰ ਵਕਤ ਮਹਾਰਾਜ ਦੇ ਪਰਾਇਣ ਰਹਿੰਦੇ ਹੈ, ਹਰ ਵਕਤ ਉਸੇ ਨੂੰ ਮਨ ਤਨ ਅਰਪ ਕੇ ਉਸੇ ਦੇ ਗੁਣ ਗਾਉਂਦੇ ਹੈ, ਮਨ ਕਰਕੇ ਉਹ ਬਾਣੀ ਕਰਕੇ ਉਸੇ 'ਚ ਲਿਵ ਲਾਈ ਰੱਖਦੇ ਹੈ, ਸਰੀਰ ਕਰਕੇ ਉਸੇ ਦੀ ਜੇ ਹਲ ਵਾਹੁੰਦੇ ਆ ਤਾਂ ਮਹਾਰਾਜ ਦਾ ਹੀ ਵਾਹੁੰਦੇ ਹੈ, ਜੇ ਖੇਤੀ ਕਰਦੇ ਆ ਤਾਂ ਵੀ ਮਹਾਰਾਜ ਦੀ, ਜੇ ਕੋਈ ਝਾੜੂ ਫੇਰਦੇ ਤਾਂ ਗੁਰੂ ਮਹਾਰਾਜ ਦਾ ਫੇਰਦੇ ਹੈ, ਜੇ ਕਰਕੇ ਕੋਈ ਸੇਵਾ ਕਰਦੇ ਤਾਂ ਮਹਾਰਾਜ ਦੀ ਜਾਣ ਕੇ ਕਰਦੇ ਹੈ। ਇਹੀ ਜੀ ਉਹਨਾਂ ਦੀ ਭਗਤੀ ਹੈ। ਇਹ ਮਾਨੋ ਸੁੰਦਰ ਬਣੀ ਬਗੀਚੀ ਬਣੀ ਹੋਈ ਹੈ। ਜਿਸ ਪ੍ਰਕਾਰ ਬਗੀਚੀ ਫੁੱਲ ਖਿੜੇ ਹੁੰਦੇ ਹੈ, ਐ ਸ਼ੁਭ ਗੁਣਾਂ ਦੇ ਫੁੱਲ ਖਿੜੇ ਹੋਏ ਹਨ। ਪ੍ਰੀਤ ਰੂਪੀ ਸਾਧ ਸੰਗਤ ਜੀ ਮੰਜਰੀ ਉਹਨਾਂ ਨੂੰ ਲੱਗੀ ਹੋਈ ਹੈ ਅਤੇ ਗਿਆਨ ਰੂਪੀ ਫਲ ਲੱਗੇ ਹੋਏ ਹੈ। ਐਸੀ ਸੋਹਣੀ ਭਗਤੀ ਦੀ ਬਣੀ ਬਗੀਚੀ ਬਣੀ ਹੋਈ ਹੈ।
ਆਪ ਸੇਤੀ ਆਪ ਖਾਇਆ ਤਾਂ ਮਨ ਨਿਰਮਲ ਹੋਆ।
ਆਪਣੇ ਆਪ ਸੇਤੀ ਆਪਣੇ ਸਰੂਪ ਦੇ ਗਿਆਨ ਦੇ ਸਹਿਤ ਆਪ ਦੇ ਮਾਨ ਨੂੰ ਜਿਨ੍ਹਾਂ ਨੂੰ ਖਾ ਲਿਆ, ਮੇਟ ਲਿਆ ਹੈ, ਆਪਾ ਭਾਵ ਮੇਟ ਲਿਆ ਹੈ, ਆਪਣੇ ਸਰੂਪ ਦੇ ਗਿਆਨ ਦੇ ਸਹਿਤ ਹੋ ਕੇ ਆਪਾ ਭਾਵ ਖਾ ਲਿਆ ਹੈ। ਜਿਨ੍ਹਾਂ ਨੇ ਆਪ ਤੁੰਗ ਪਦ ਦੇ ਲੱਖ ਅਰਥ ਨੂੰ ਸਮਝ ਕੇ ਆਪ ਜੋ ਤਤਪਦ ਦਾ ਲੱਖ ਅਰਥ ਹੈ ਉਸ ਨੂੰ ਖਾਇਆ ਧਾਰਿਆ ਹੈ,
ਤਾਂ ਮਨ ਨਿਰਮਲ ਹੋਆ।
ਤਾਂ ਉਹਨਾਂ ਦਾ ਮਨ ਜਿਹੜੀ ਮਲ ਮੁਖੇ ਪਾਦਕ ਮੈਲ ਸੀ ਇਹ ਤੋਂ ਨਿਰਮਲ ਉੱਜਲ ਹੋ ਗਿਆ ਹੈ।
ਜੋਤੀ ਜੋਤ ਸਮਈ।
ਫੇਰ ਸਾਧ ਸੰਗਤ ਜੀ ਜੋਤੀ ਸਰੂਪ ਜੋ ਬ੍ਰਹਮ ਅਦਵੈਤ ਆਨੰਦ ਰੂਪ ਹੈ, ਜੋਤ ਜਿਹੜੀ ਪਰਤਕ ਜੋਤ ਹੈ, ਪਰਤੇ ਪਰਤੇ ਸਾਰਿਆਂ ਦੇ ਪ੍ਰਕਾਸ਼ਨ ਵਾਲੀ, ਉਹ ਜੋਤੀ ਸਰੂਪ 'ਚ ਹੀ ਸਮਾ ਗਏ। ਜਿਵੇਂ ਨਦੀਆਂ ਨਾਲੇ ਸਾਰੇ ਸਮੁੰਦਰ 'ਚ ਹੀ ਸਮਾ ਜਾਂਦੇ ਹੈ, ਐ ਵਾਹਿਗੁਰੂ ਜੀ ਪਰਤਕ ਜੋਤ ਸਮਾ ਗਈ ਉਹਨਾਂ ਦੀ।
ਬਿਨ ਭਾਗਾ ਐਸਾ ਸਤਿਗੁਰ ਨਾ ਪਾਈਐ। ਸਮਾਈ।
ਤੁਹਾਡੇ ਸਮਾਈ ਹੈ, ਸਮਈ ਚੰਗਾ।
ਬਿਨ ਭਾਗਾ
ਇਹ ਦੂਆ ਪਾਠ ਸਮਝੋ, ਇੱਥੇ ਸਮਈ ਹੈ ਪਾਠ ਸਰੂਪ ਵਿੱਚ। ਕਰਤਾਰਪੁਰ ਵਾਲਾ ਤੇ ਦਮਦਮੇ ਵਾਲੇ ਆ ਸਰੂਪ ਦਾ ਮਲਾਪ ਆ, ਉਹ ਕਰਕੇ ਲਿਆਂਦਾ, ਇਹ 'ਚ ਵੀ ਸਮਈ ਹੈ।
ਬਿਨ ਭਾਗਾ ਐਸਾ ਸਤਿਗੁਰ ਨਾ ਪਾਈਐ।
ਬਿਨਾਂ ਕਰਮਾਂ ਤੋਂ ਇਹ ਜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰੂ ਨਾਨਕ ਜੋਤੀ ਸਰੂਪ ਨਹੀਂ ਪਾਈ ਦੇ ਕਿਤੋਂ।
ਜੇ ਲੋਚੈ ਸਭ ਕੋਇ।
ਜੇ ਕਰਕੇ ਪਾਏ ਜਾਂਦੇ ਹੁਣ ਤਾਂ ਸਭ ਕੋਈ ਲੋਚਦਾ ਸੰਸਾਰ, ਸਾਰਿਆਂ ਨੂੰ ਪ੍ਰਾਪਤ ਹੋ ਜਾਣ। ਨਿਸ਼ਕਾਮ ਕਰਮਾਂ ਰੂਪੀ ਭਾਗਾਂ ਤੋਂ ਬਿਨਾਂ ਗੁਰੂ ਸਾਹਿਬ ਦੀ ਪ੍ਰਾਪਤੀ ਨਹੀਂ ਹੁੰਦੀ ਹੈ।
ਕੂੜੈ ਕੀ ਪਾਲ ਵਿੱਚੋਂ ਨਿਕਲੈ।
ਜੇ ਕਰਕੇ ਗੁਰੂ ਸਾਹਿਬ ਦੀ ਸ਼ਰਨ ਲੈ ਲਈਏ, ਜਿਹੜੀ ਝੂਠ ਦੀ ਪਾਲ ਪਲੋਸ ਹੈ ਨਾ, ਹਰ ਵਕਤ ਕੂੜੇ ਸਰੀਰ ਦੀ ਪਾਲਣਾ ਹੀ ਕਰਦੇ ਰਹੀਦਾ, ਹਰ ਵਕਤ ਇਹਨੂੰ ਖਵਾ ਲਿਆ, ਪਿਆ ਲਿਆ, ਚੰਗੀਆਂ ਖੁਸ਼ਬੂਆਂ ਲਾ ਲਈਆਂ, ਚੰਗੇ ਰੰਗਦਾਰ ਵਸਤਰ ਪਹਿਰ ਲਏ। ਇਹ ਜਿਹੜੀ ਪਾਲਣਾ ਪਲੋਸਣਾ ਹੈ ਨਾ, ਇਹ ਪਾਲ ਵੱਟ ਹੈ ਦੇਹ ਮਾਨ ਦੀ। ਇਹ ਜਿਹੜੀ ਵੱਟ ਹੈ, ਪਰਦਾ ਹੈ ਪਰਮੇਸ਼ਰ ਵੱਲੋਂ, ਇਹ ਕੂੜ ਦੀ ਪਾਲ ਵਿੱਚੋਂ ਨਹੀਂ ਨਿਕਲਦੀ ਓਨਾ ਚਿਰ।
ਕੂੜੈ ਕੀ ਪਾਲ ਵਿੱਚੋਂ ਨਿਕਲੈ।
ਫਿਰ ਇਹ ਕੂੜ ਦੀ ਜਿਹੜੀ ਪਾਲ ਪਲੋਸ ਹੈ ਨਾ, ਦੇਹ ਦੀ ਪਾਲਣਾ ਪੋਸਣਾ 'ਚ ਹਰ ਵਕਤ ਇਹਦੇ ਹੀ ਲੱਗਾ ਰਹਿੰਦਾ, ਜਿਵੇਂ ਘੋੜੇ ਨੂੰ ਕੋਤਲ ਨੂੰ ਨਹਾਉਂਦਾ ਹੀ ਰਹਿੰਦਾ, ਇਹ ਤਾਂ ਨਿਕਲਦੀ ਹੈ।
ਤਾਂ ਸਦਾ ਸੁਖ ਹੋਇ।
ਕੂੜਾ ਕੀ ਪਾਲ ਵਿੱਚੋਂ ਨਿਕਲ ਹੈ, ਜਦੋਂ ਝੂਠ ਦੀ ਪਾਲ ਪਲੋਸ ਵਿੱਚੋਂ ਨਿਕਲ ਜਾਂਦੀ ਹੈ, ਇਹ ਵੀ ਸਰੀਰ ਦਾ ਮਹਾਰਾਜ ਸਾਹਿਬ ਸਾਰਿਆਂ ਦੀ ਪਾਲਣਾ ਕਰਦਾ ਹੈ, ਗਰਭ ਦੇ ਵਿੱਚ ਵੀ ਉਸ ਨੇ ਕੀਤੀ ਹੈ, ਬਾਹਰ ਵੀ ਉਹੀ ਕਰਦਾ ਹੈ। ਇਹ ਕੂੜ ਦੀ ਪਾਲ ਪਲੋਸ ਜਦੋਂ ਵਿੱਚੋਂ ਨਿਕਲ ਜਾਂਦੀ ਹੈ,
ਤਾਂ ਸਦਾ ਸੁਖ ਹੋਏ।
ਫਿਰ ਦੇਹ ਦਾ ਅਧਿਆਸ ਜਾਂਦਾ ਮਿਟ, ਤੇ ਸਦਾ ਰਹਿਣ ਵਾਲਾ ਸੁਖ ਆਤਮ ਆਨੰਦ ਉਸ ਪੁਰਖ ਦਾ ਹੀ ਪ੍ਰਾਪਤ ਹੁੰਦਾ ਹੈ।
ਨਾਨਕ ਐਸੇ ਸਤਿਗੁਰ ਕੀ ਕਿਆ ਉਹ ਸੇਵਕ ਸੇਵਾ ਕਰੇ।
ਇਹ ਜੋ ਸਤਿਗੁਰੂ ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਹੈ, ਜੋ ਪਾਰਬ੍ਰਹਮ ਪਰਮੇਸ਼ਰ ਦਾ ਅਵਤਾਰ ਹੈ, ਗੁਰ ਪਰਮੇਸ਼ਰ ਏਕ ਸਭ ਰਿਹਾ ਸਮਾਏ, ਐਸੇ ਈਸ਼ਰ ਸਰੂਪ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਉਹ ਸੇਵਕ ਬਣ ਕੇ ਕੀ ਹੰਕਾਰ ਕਰੇ, ਜੇ ਮੈਂ ਜੀ ਬੜਾ ਸੇਵਕ ਹਾਂ ਤੁਹਾਡਾ, ਕੀ ਉਹ ਸੇਵਾ ਕਰ ਸਕਦਾ ਹੈ? ਹੰਕਾਰ ਛੱਡਣਾ ਚਾਹੀਦਾ ਹੈ।
ਗੁਰ ਆਗੈ ਜੀਉ ਧਰੇ।
ਜਿਵੇਂ ਪੰਜਾਂ ਪਿਆਰਿਆਂ ਨੂੰ ਗੁਰੂ ਸਾਹਿਬ ਦੇ ਅੱਗੇ ਆਪਦੇ ਸਿਰ ਅਰਪਣ ਦਿੱਤੇ ਸੀ, ਇਉਂ ਗੁਰਾਂ ਦੇ ਅੱਗੇ ਆਪਣੇ ਜੀਵਨ ਨੂੰ ਰੱਖ ਦੇਵੇ। ਗੁਰੂ ਸਾਹਿਬ ਨੂੰ ਆਪਣਾ ਜੀਵ ਪੁਣਾ ਜਿਹੜਾ ਹੰਕਾਰ ਹੋਇਆ ਇਸ ਨੂੰ ਰੱਖ ਦੇਵੇ, ਅਰਪ ਦੇਵੇ।
ਸਤਿਗੁਰ ਕਾ ਭਾਣਾ ਚਿਤ ਕਰੇ।
ਇਹ ਜੀਵ ਕਿਵੇਂ ਆਪਣੇ ਆਪ ਨੂੰ ਅਰਪਣਾ ਕਰੇ ਗੁਰੂ ਦੇ ਅੱਗੇ ਆਏ ਸਿੱਖ, ਤਾਂ ਕਹਿੰਦੇ ਸਤਿਗੁਰੂ ਦਾ ਭਾਣਾ ਚਿੱਤ ਵਿੱਚ ਵਸਾਉਣਾ ਕਰੇ। ਇਉਂ ਨਾ ਕਰੇ ਵੀ ਮੈਂ ਇਸੇ ਪ੍ਰਕਾਰ ਹੀ ਚੰਗਾ ਹਾਂ, ਜਿਵੇਂ ਗੁਰੂ ਸਾਹਿਬ ਦੀ ਰਜ਼ਾ ਹੈ ਉਸੇ ਪ੍ਰਕਾਰ ਚਿੱਤ ਵਿੱਚ ਧਾਰਨ ਕਰੇ, ਮਹਾਰਾਜ ਦੀ ਆਗਿਆ ਵੀ ਚੱਲੇ।
ਸਤਿਗੁਰ ਆਪੇ ਕਿਰਪਾ ਕਰੇ।
ਸਤਿਗੁਰੂ ਸਾਹਿਬ ਜਦੋਂ ਅਧਿਕਾਰੀ ਵੇਖਦੇ ਵੀ ਹੁਣ ਭਾਣਾ ਮੰਨਣ ਵਾਲਾ, ਰਜ਼ਾ ਚੱਲਣ ਵਾਲਾ, ਆਪ ਅੰਤਰਜਾਮੀ ਹੈ ਗੁਰੂ ਸਾਹਿਬ, ਅੰਦਰੋਂ ਹੀ ਆਪ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਹਨ।
ਗੂਜਰੀ ਮਹੱਲਾ ਤੀਜਾ। ਹਰ ਕੀ ਤੁਮ ਸੇਵਾ ਕਰੋ।
ਸਤਿਗੁਰੂ ਜੀ ਸਿੱਖਿਆ ਦਿੰਦੇ ਹੈ, ਭਾਈ ਹਰੀ ਅਕਾਲ ਪੁਰਖ ਦੀ ਤੁਸੀਂ ਸੇਵਾ ਬੰਦਗੀ ਭਗਤੀ ਕਰੋ।
ਦੂਜੀ ਸੇਵਾ ਕਰੋ ਨਾ ਕੋਏ ਜੀ।
ਇਹ ਦੂਜੀ ਦੇਹਾਂ ਦੀ ਸੇਵਾ, ਪੂਜਾ ਮੂਰਤਾਂ ਆਦਿਕਾਂ ਦੀ, ਦੇਵੀ ਦੇਵਤਿਆਂ ਦੀ ਕੋਈ ਸੇਵਾ ਨਾ ਕਰਨਾ ਕਰੋ। ਹੇ ਪਿਆਰੇ ਜੀ, ਇਹ ਚਿੱਤ ਨਿਸ਼ਚੈ ਕਰੋ, ਦ્વੈਤ ਵਾਲੀ ਸੇਵਾ ਨਾ ਕਰੋ।
ਹਰ ਕੀ ਸੇਵਾ ਤੇ ਮਨਹੁ ਚਿੰਦਿਆ ਫਲ ਪਾਈਐ।
ਇਹਦਾ ਮਹਾਰਾਜ ਲਾਭ ਕੀ ਹੋਵੇਗਾ ਹਰੀ ਦੀ ਸੇਵਾ ਦਾ? ਮਹਾਰਾਜ ਕਹਿੰਦੇ ਹਰੀ ਦੀ ਸੇਵਾ ਭਗਤੀ ਕਰਨੇ ਕਰਕੇ ਪਰਮੇਸ਼ਰ ਦੀ ਮਨ ਚਿੰਦਿਆ ਮਨ ਬਾਂਛਤ ਫਲ ਧਰਮ ਅਰਥ ਕਾਮ ਮੋਖ ਪਾ ਲਈਦੇ ਐ।
ਦੂਜੀ ਸੇਵਾ ਜਨਮ ਬਿਰਥਾ ਜਾਏ ਜੀ।
ਦੂਜੇ ਦੇਵੀ ਦੇਵਤਿਆਂ ਦੀ ਸੇਵਾ ਕਰਨੇ ਕਰਕੇ, ਹੋਰ ਆਪਣੇ ਸੰਸਾਰੇ ਕੇ ਕੁਟੰਬੀਆਂ ਦੀ ਸੇਵਾ ਕਰਨੇ ਕਰਕੇ ਜਨਮ ਹੀ ਵਿਅਰਥ ਜਾਵੇਗਾ, ਲਾਭ ਨਹੀਂ ਹੋਵੇਗਾ, ਆਤਮਾਨੰਦ ਦੀ ਪ੍ਰਾਪਤੀ ਨਹੀਂ ਹੋਵੇਗੀ।
ਹਰ ਮੇਰੀ ਪ੍ਰੀਤ ਰੀਤ ਹੈ ਹਰ ਮੇਰੀ।
ਸਾਡੇ ਤਾਂ ਭਾਈ ਹਰੀ ਅਕਾਲ ਪੁਰਖ ਦੀ ਜਿਹੜੀ ਪ੍ਰੀਤੀ ਹੈ, ਇਹੋ ਹੀ ਸਾਡੀ ਰੀਤੀ ਮਰਜ਼ਾਦਾ ਹੈ। ਸੋ ਹਰੀ ਦੀ ਸਾਡੇ ਅੰਦਰ ਪ੍ਰੀਤ ਹੈ ਤੇ ਹਰੀ ਦੇ ਨਾਲ ਜਿਹੜਾ ਜੁੜੇ ਰਹਿਣਾ, ਇਹੋ ਹੀ ਰੀਤੀ ਮਰਜ਼ਾਦਾ ਹੈ ਸਾਡੀ।
ਹਰ ਮੇਰੀ ਕਥਾ ਕਹਾਣੀ ਜੀ।
ਤੇ ਹਰੀ ਪਰਮੇਸ਼ਰ ਦਾ ਜਿਹੜਾ ਚਿੰਤਨ ਕਰਨਾ, ਇਹੋ ਹੀ ਨਿਰਗੁਣ ਦੀ ਕਥਾ ਹੈ, ਇਹੋ ਹੀ ਸਰਗੁਣ ਦੀ ਕਹਾਣੀ ਹੈ। ਹਰ ਮੇਰੀ ਸਰੂਪ ਲਖਣਾ ਕਰਕੇ ਤੇ ਤ੍ਰਸਤੀ ਲਖਣਾ ਕਰਕੇ ਜੋ ਬ੍ਰਹਮ ਦਾ ਕਥਨ ਕਰਨਾ ਹੈ, ਇਹ ਕਥਾ ਹੈ ਸਾਡੀ। ਤੇ ਜਿਵੇਂ ਅਵਤਾਰ ਧਾਰ ਕੇ ਭਗਤਾਂ ਦੀ ਰੱਖਿਆ ਕੀਤੀ ਹੈ, ਇਹ ਕਹਾਣੀ ਹੈ। ਸੋ ਹਰੀ ਸਰਗੁਣ ਦੀ ਅਵਸਥਾ ਦਾ ਕਥਨ ਕਰਨਾ ਕਹਾਣੀ ਹੈ, ਨਿਰਗੁਣ ਦੇ ਸਰੂਪ ਦਾ ਕਥਨ ਕਰਨਾ ਕਥਾ ਹੈ। ਕਥਾ ਤੇ ਕਹਾਣੀ ਮੇਰੀ ਇਹੋ ਹੀ ਹੈ, ਹਰੀ ਹੈ ਪਰਮੇਸ਼ਰੀ ਸਭ ਸਾਡਾ।
ਗੁਰ ਪ੍ਰਸਾਦ ਮੇਰਾ ਮਨ ਭੀਜੈ।
ਸਤਿਗੁਰਾਂ ਦੀ ਕਿਰਪਾ ਕਰਕੇ ਸਾਡਾ ਮਨ ਵਾਹਿਗੁਰੂ 'ਚ ਭਿੱਜਿਆ ਮੰਨ ਗਿਆ ਹੈ।
ਏਹਾ ਸੇਵ ਬਣੀ ਜੀਉ।
ਇਹੋ ਹੀ ਸੇਵਾ ਭਾਈ ਵਾਹਿਗੁਰੂ ਦੀ ਬਣੀ ਹੈ। ਜਿਹੜਾ ਮਨ ਹਰ ਵਕਤ 'ਚ ਮੰਨ ਗਿਆ ਪਰਮੇਸ਼ਰ 'ਚ, ਭਿੱਜ ਗਿਆ ਮਨ, ਪ੍ਰਸੰਨ ਹੋ ਕੇ ਜੁੜ ਗਿਆ, ਇਹ ਸੋਹਣੀ ਸੇਵਾ ਬਣ ਰਹੀ ਹੈ। ਮਾਨੋ ਇਹ ਬਗੀਚੀ ਸੁਭ ਗੁਣਾਂ ਦੀ ਲੱਗੀ ਹੈ, ਰਜ਼ਾ ਰੂਪ ਸਾਡੀ ਧਰਤੀ ਹੈ, ਉਹਦੇ ਵਿੱਚ ਜਿਹੜਾ ਪ੍ਰੇਮ ਹੈ ਅੰਕੂਰ ਪੈਦਾ ਹੋ ਗਿਆ ਹੈ। ਸਤ ਸੰਤੋਖ ਦਇਆ ਧਰਮ ਪੱਤਰੇ ਲੱਗਣੇ ਆਏ ਹਨ। ਇਸੇ ਪ੍ਰਕਾਰ ਕਰੁਣਾ ਮੈਤਰੀ ਮੁੱਤਾ ਡਾਹਣੀਆਂ ਨਿਕਲ ਆਈਆਂ ਹਨਗੀਆਂ ਅਤੇ ਇਸ ਦੇ ਵਿੱਚ ਧਰਮ ਰੂਪੀ ਫੁੱਲ ਲੱਗ ਗਏ ਹਨ। ਇਸੇ ਪ੍ਰਕਾਰ ਇਸ ਦੇ ਵਿੱਚ ਗਿਆਨ ਰੂਪੀ ਫਲ ਲੱਗ ਗਏ ਹਨ। ਇਉਂ ਪਤ ਰੂਪੀ ਸੁੰਦਰ ਪੱਤੇ ਹਨ। ਇਹ ਸੋਹਣੀ ਸੇਵਾ ਰੂਪੀ ਬਗੀਚੀ ਬਣੀ ਹੋਈ ਹੈ ਜੀ।
ਰਹਾਉ। ਹਰ ਮੇਰਾ ਸਿਮਰਤ ਹਰ ਮੇਰਾ ਸਾਸਤਰ।
ਅਸੀਂ ਤਾਂ ਹਰੀ ਅਕਾਲ ਪੁਰਖ ਨੂੰ ਸਿਮਰਤੀਆਂ ਦਾ ਪਾਠ ਕਰੇ, ਕਹਿੰਦੇ ਜਿਹੜਾ ਕੋਈ 80 ਸਿਮਰਤੀਆਂ ਦੇ ਪਾਠ ਜਿੰਨਾ ਮਹਾਤਮਾ, ਜਿਹੜਾ ਕੋਈ ਵੇਦਾਂਤ ਦਾ ਵਾਕ ਕਿਸੇ ਨੂੰ ਸੁਣਾ ਦੇਵੇ, ਇਹ ਪੁਰਾਣਾਂ 'ਚ ਲਿਖਿਆ ਹੋਇਆ ਹੈ। ਮਹਾਰਾਜ ਕਹਿੰਦੇ ਭਾਈ ਸਿਮਰਤੀਆਂ ਵੀ ਹਰੀ ਅਕਾਲ ਪੁਰਖ ਹੀ ਹੈ ਮੇਰਾ। ਤੇ ਜਿਹੜੇ ਛੇ ਸ਼ਾਸਤਰ ਹੈ, ਸਾਂਖ, ਨਿਆਏ, ਵੈਸ਼ੇਸ਼ਿਕ, ਪੂਰਬ ਮੀਮਾਂਸਾ ਤੇ ਪਤੰਜਲ ਤੇ ਵੇਦਾਂਤ, ਇਹ ਮੇਰੇ ਸ਼ਾਸਤਰ ਵੀ ਅਕਾਲ ਪੁਰਖ ਹੀ ਹੈ ਸਾਡਾ ਤਾਂ।
ਹਰ ਮੇਰਾ ਬੰਧਪ ਹਰ ਮੇਰਾ ਭਾਈ।
ਹਰੀ ਮੇਰਾ ਬੰਧਵ ਸੰਬੰਧੀ ਹੈ, ਹਰੀ ਮੇਰਾ ਸਕਾ ਭਾਈ ਹੈ, ਸਭ ਕੁਝ ਵਾਹਿਗੁਰੂ ਨੂੰ ਮੈਂ ਜਾਣਿਆ ਹੈ। ਇਸੇ ਪ੍ਰਕਾਰ ਹਰ ਮੇਰਾ ਸਿਮਰਤ, ਸਿਮਰਤੀਆਂ ਇਹੋ ਹੀ ਜਿਹੜਾ Simran ਕਰਦੇ ਰਹਿਣਾ ਹਰੀ ਦਾ, ਇਹ ਸਾਡੀਆਂ ਸਿਮਰਤੀਆਂ ਦਾ ਪਾਠ ਹੈ। ਜਿਹੜਾ ਸਤ ਸਰੂਪ ਪਰਮੇਸ਼ਰ ਦੀ ਆਗਿਆ ਨੂੰ ਮੰਨਣਾ ਹੈ, ਇਹ ਮੇਰਾ ਸ਼ਾਸਤਰ ਹੈ।
ਹਰ ਮੇਰਾ ਬੰਧਪ ਹਰ ਮੇਰਾ ਭਾਈ।
ਹਰੀ ਦਾ ਜਿਹੜਾ Simran ਕਰਨਾ, ਇਹੋ ਬੰਧਪ ਸਾਡੇ ਸਰਵਣ ਆਦਿ ਕਰਨਗੇ, ਤੇ ਜਿਹੜਾ ਮੰਨਣ ਕਰਨਾ ਹਰੀ ਦਾ, ਇਹੋ ਹੀ ਮੇਰਾ ਭਾਈ ਹੈ, ਸਰਵਣ ਮੰਨਣ ਧਿਆਸਨ ਆਦਿਕ
ਹਰ ਕੀ
ਜਾਂ ਸਤ ਸੰਤੋਖ ਆਦਿਕ ਮੇਰੇ ਸੰਬੰਧੀ ਹੈ, ਸਰਵਣ ਮੰਨਣ ਆਦਿਕ ਮੇਰੇ ਹਰੀ ਦਾ ਨਾਮ ਹੀ ਭਾਈ ਹੈ।
ਮੈਂ ਭੂਖ ਲਾਗੈ, ਹਰ ਨਾਮ ਮੇਰਾ ਮਨ ਤ੍ਰਿਪਤੈ।
ਸਾਨੂੰ ਤਾਂ ਹਰੀ ਅਕਾਲ ਪੁਰਖ ਦੀ ਜਿਹੜੀ ਆਸਾ ਲੱਗਣੀ ਹੈ ਮਿਲਣ ਦੀ, ਇਹ ਭੁੱਖ ਲੱਗ ਰਹੀ ਹੈ। ਹਰੀ ਦੇ ਨਾਮ ਕਰਕੇ ਸਾਡਾ ਮਨ ਤ੍ਰਿਪਤ ਹੁੰਦਾ, ਰੱਜਦਾ ਹੈ ਆਤਮ ਤ੍ਰਿਪਤੀ ਕਰਕੇ।
ਹਰ ਮੇਰਾ ਸਾਕ ਅੰਤ ਹੋਏ ਸਖਾਈ।
ਹਰੀ ਅਕਾਲ ਪੁਰਖ ਮੇਰਾ ਸਾਕ ਸੰਬੰਧ ਹੈ, ਮੇਰਾ ਸਾਕ ਹੈ, ਸਕਾ ਹੈ, ਉਹ ਸਾਥੀ ਹੈ ਸਾਡਾ, ਅੰਤ ਨੂੰ ਸਹਾਇਤਾ ਕਰਨ ਵਾਲਾ ਐਸਾ ਪਰਮੇਸ਼ਰ ਹੈ, ਸਖਾ ਪਿਆਰਾ ਹੈ।
ਹਰ ਬਿਨ ਹੋਰ ਰਾਸ ਕੂੜੀ ਹੈ।
ਅਕਾਲ ਪੁਰਖ ਤੋਂ ਬਗੈਰ ਜਿਹੜੀਆਂ ਹੋਰ ਪੂੰਜੀਆਂ ਕਿਸੇ ਨੇ ਬਣਾਈਆਂ, ਕੋਈ ਭੂਤਾਂ ਪ੍ਰੇਤਾਂ ਨੂੰ ਸਿਵੇ ਜਗਾਉਂਦਾ ਫਿਰਦਾ ਹੈ, ਕੋਈ ਮਟੀਆਂ ਅੱਗੇ ਮੱਥੇ ਰਗੜਦਾ ਹੈ, ਕੋਈ ਕਿਸੇ ਪ੍ਰਕਾਰ ਦੀ ਪੂਜਾ ਕਰਦਾ, ਕੋਈ ਕਿਵੇਂ। ਹਰੀ ਤੋਂ ਬਗੈਰ ਜਿਹੜੀ ਹੋਰ ਰਾਸ ਪੂੰਜੀ ਹੈ ਨਾ ਕਿਸੇ ਦੀ ਸਰਧਾ, ਸਭ ਝੂਠੀ ਹੈ, ਮੁਕਤ ਨਹੀਂ ਹੋ ਸਕੇਗਾ।
ਚਲਦਿਆਂ ਨਾਲ ਨਾ ਜਾਈ।
ਜਿਸ ਵਕਤ ਪਰਲੋਕ ਨੂੰ ਜਾਣਗੇ, ਨਾਲ ਸਹਾਇਤਾ ਕਰਨ ਵਾਸਤੇ ਕੋਈ ਪਦਾਰਥ, ਕੋਈ ਪੂੰਜੀ ਸਰਧਾ ਜਿਸ ਤੇ ਕਰਾਂਗੇ, ਸੋ ਕੁਝ ਨਹੀਂ ਜਾਵੇਗਾ। ਇਸੇ ਪ੍ਰਕਾਰ ਕਿਹਾ ਮਹਾਰਾਜ ਜੀ ਨੇ, ਮਹਾਮਾਈ ਕੀ ਪੂਜਾ ਕਰੈ ਨਰ ਸਹਿ ਨਾਰ ਹੋਏ ਉਤਰੈ। ਜਿਹੜਾ ਮਹਾਮਾਈ ਦੇਵੀ ਦੀ ਪੂਜਾ ਕਰੂ, ਜੇ ਆਦਮੀ ਹੋਊ ਤਾਂ ਮਾਈ ਦੇ ਜਾਮੇ 'ਚ ਪੈ ਜਾਊਗਾ। ਇਸੇ ਪ੍ਰਕਾਰ ਸਾਧ ਸੰਗਤ ਜੀ, ਭੈਰੋਂ ਨੂੰ ਅਰਾਧਨ ਵਾਲਾ ਕੁੱਤਾ ਬਣ ਜਾਏਗਾ, ਭੂਤਾਂ ਨੂੰ ਅਰਾਧਨ ਵਾਲਾ ਬਾਬਰ ਵਾਲਾ ਬਣਿਆ ਉੱਡਦਾ ਫਿਰੇਗਾ। ਇਸੇ ਪ੍ਰਕਾਰ ਸ਼ਿਵ ਜੀ ਨੂੰ ਅਰਾਧਨ ਵਾਲਾ ਬੈਲ ਬਣ ਜਾਏਗਾ, ਮੁਕਤ ਨਹੀਂ ਕਿਸੇ ਨੇ ਵੀ ਦੇਣੀ। ਸੋ ਇਸ ਪ੍ਰਕਾਰ ਕਾਹੂ ਪੈ ਸੁਰਗ ਕਾਹੂ ਪੈ, ਇਸੇ ਪ੍ਰਕਾਰ ਰਾਜ ਕਾਹੂ ਪੈ ਸੁਰਗਾ ਕੋਟ ਮਧੇ ਮੁਕਤ ਕਹੋ। ਕਿਹਦੀ ਸੇਵਾ ਕਰੀਏ? ਬ੍ਰਹਮ ਹੇ ਸਿੱਧ ਮੁਨਿੰਦਰਾ ਕੈਦਰ ਸ਼ਰਨ ਪਰੋ। ਬ੍ਰਹਮਾ ਜੀ, ਵਿਸ਼ਨੂੰ ਜੀ, ਸਿੱਧ ਮੁਨੀ ਇੰਦਰ ਲక్ష్ਮੀ ਆਦਿ ਕਿਹਦੇ ਸ਼ਰਨ ਪਈਏ ਦਰਦੀ? ਕੋਈ ਰਾਜ ਦੇ ਸਕਦਾ, ਕੋਈ ਸਵਰਗ ਦੇ ਸਕਦਾ, ਕਰੋੜਾਂ 'ਚ ਦੱਸੋ ਮੁਕਤ ਸਾਨੂੰ ਕੌਣ ਦੇਵੇਗਾ? ਇਸ ਕਰਕੇ ਮਹਾਰਾਜ ਦਾ ਨਾਮ ਹੀ ਮੁਕਤ ਕਰਨ ਵਾਲਾ ਫਰਮਾਉਂਦੇ ਹਨ।
ਹਰ ਮੇਰਾ ਧਨ ਮੇਰਾ ਸਾਥ ਚਾਲੈ।
ਹਰੀ ਤੋਂ ਬਿਨਾਂ ਹੋਰ ਝੂਠੀ ਰਾਸ ਹੈ ਜਿਹੜੀ ਕੋਈ ਸਰਧਾ ਕਰਨੀ ਹੈ ਕਿਸੇ ਤੇ।
ਚਲਦਿਆਂ ਨਾਲ ਨਾ ਜਾਈ।
ਜਦੋਂ ਚੱਲਾਂਗੇ ਪਰਲੋਕ ਨੂੰ, ਕਿਸੇ ਨੇ ਨਾਲ ਨਹੀਂ ਜਾਣਾ, ਸਹਾਇਤਾ ਨਹੀਂ ਕਰਨੀ ਹੈ।
ਹਰ ਮੇਰਾ ਧਨ ਮੇਰਾ ਸਾਥ ਚਾਲੈ।
ਹਰੀ ਦਾ ਨਾਮ ਹੀ ਸਾਡਾ ਧਨ ਹੈ, ਇਹ ਸਾਡੇ ਨਾਲ ਚੱਲੇਗਾ ਪਰਲੋਕ ਵਿੱਚ।
ਜਹਾ ਹਉ ਜਾਉ ਤਹ ਜਾਈ।
ਜਿੱਥੇ ਅਸੀਂ ਜਾਵਾਂਗੇ ਨਾਲ ਪਰਮੇਸ਼ਰ ਦਾ ਨਾਮ ਸਹਾਇਤਾ ਕਰੇਗਾ।
ਸੋ ਝੂਠਾ ਜੋ ਝੂਠੇ ਲਾਗੈ,
ਉਹ ਝੂਠਾ ਪੁਰਖ ਹੈ ਜਿਹੜਾ ਝੂਠੇ ਪਦਾਰਥਾਂ 'ਚ, ਝੂਠੇ ਜੰਮਣ ਮਰਨ ਵਾਲਿਆਂ ਦੀ ਉਪਾਸਨਾ 'ਚ, ਉਹਨਾਂ ਦੀ ਸੇਵਾ 'ਚ ਲੱਗਦਾ ਹੈ।
ਝੂਠੇ ਕਰਮ ਕਮਾਈ।
ਉਹ ਝੂਠੇ ਹੀ ਐਵੇਂ ਫਰੇਬ ਵਾਲੇ ਕਰਮ ਕਰਦੇ, ਅੰਤ ਨੂੰ ਫਲਦਾਇਕ ਨਹੀਂ ਹੁੰਦੇ। ਪਖੰਡੀ ਲੋਕ ਆਪਦੀ ਪੂਜਾ ਕਰਾਉਣ ਵਾਸਤੇ ਆਂਖਨ ਭੀਤਰ ਤੇਲ ਕੋ ਡਾਰ, ਸੋ ਲੋਗਨ ਨੀਰ ਬਹਾਏ ਦਿਖਾਵੈ। ਜੋ ਧਨਵਾਨ ਲਖੈ ਨੇ ਸੇਵਕ ਤਾਹੀ ਪਰੋਸ ਪ੍ਰਸਾਦ ਜਮਾਵੈ। ਜੋ ਧਨਹੀਨ ਲਖੈ ਤੇ ਦੇਤ ਨਾ, ਮੰਗਨ ਜਾਤ ਮੁਖੋ ਨਾ ਦਿਖਾਵੈ। ਲੂਟਦਾ ਹੈ ਪਸ ਲੋਗਨ ਕੋ ਕਬਹੂ ਨਾ ਪਰਮੇਸ਼ਰ ਕੇ ਗੁਣ ਗਾਵੈ। ਇਸ ਪ੍ਰਕਾਰ
ਝੂਠੇ ਕਰਮ ਕਮਾਈ।
ਉਹ ਝੂਠੇ ਕਰਮਾਂ ਨੂੰ ਕਮਾਉਂਦੇ ਪਦਾਰਥ ਨੂੰ ਇਕੱਠਾ ਕਰਨ ਵਾਸਤੇ।
ਕਹੈ ਨਾਨਕ ਹਰ ਕਾ ਭਾਣਾ ਹੋਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਭਾਈ ਅਕਾਲ ਪੁਰਖ ਦੀ ਰਜ਼ਾ ਹੀ ਇਸ ਪ੍ਰਕਾਰ ਹੋਈ ਹੈ ਉਹਨਾਂ ਤੇ।
ਕਹਿਣਾ ਕਛੂ ਨਾ ਜਾਈ।
ਕੀ ਉਹਨਾਂ ਨੂੰ ਕਹਿਣਾ ਕਰੀ, ਉਹਦੇ ਕਰਮਾਂ ਦੇ ਫਲ ਅਨੁਸਾਰ ਮਹਾਰਾਜ ਉਹਨਾਂ ਨੂੰ ਕਰਮ ਦਿੱਤਾ, ਉਵੇਂ ਭਰਮਾਏ ਹੈ ਸੰਸਾਰ 'ਚ। ਉਹ ਪਰਮੇਸ਼ਰ ਦੀ ਰਜ਼ਾ ਵਿੱਚ ਕਿਹਾ ਨਹੀਂ ਕੁਛ ਜਾਂਦਾ। ਸੋ ਮਹਾਰਾਜ ਸਾਹਿਬ ਕਿਰਪਾ ਦ੍ਰਿਸ਼ਟੀ ਕਰਨ ਸਤਸੰਗ 'ਚ ਮਿਲੇ ਤਾਂ ਜੀਵਨ ਉੱਚਾ ਹੋ ਸਕਦਾ ਹੈ।
ਸੋ ਝੂਠਾ ਜੋ ਝੂਠੇ ਲਾਗੈ, ਝੂਠੇ ਕਰਮ ਕਮਾਈ।
ਝੂਠੇ
ਕਹੈ ਨਾਨਕ ਹਰ ਕਾ ਭਾਣਾ ਹੋਆ, ਕਹਿਣਾ ਕਛੂ ਨਾ ਜਾਈ।
ਕਹੈ ਨਾਨਕ ਹਰ ਕਾ ਭਾਣਾ ਹੋਆ, ਕਹਿਣਾ ਕਛੂ ਨਾ ਜਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਏ ਗੋ।
ਗੂਜਰੀ ਮਹੱਲਾ ਤੀਜਾ। ਜੁਗ ਮਾਹਿ ਨਾਮ ਦੁਲੰਭ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਅੰਤਰਯਾਮੀ ਗਰੀਬ ਨਵਾਜ ਸ੍ਰੀ ਗੁਰੂ ਅਮਰਦਾਸ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਦੇ ਅੰਦਰ ਬਿਰਾਜਮਾਨ ਹੋ ਕੇ ਸੰਗਤਾਂ ਚਾਰ ਚੁਫੇਰੇ ਘੇਰਾ ਘੱਤ ਕੇ ਆਪਦੇ ਹਜ਼ੂਰੀ 'ਚ ਬੈਠੀਆਂ ਹਨ। ਆਪ ਅੰਮ੍ਰਿਤ ਰੂਪ ਉਪਦੇਸ਼ ਸਾਰਿਆਂ ਦੇ ਤਾਈਂ ਕਿਰਪਾ ਕਰਕੇ ਫਰਮਾ ਰਹੇ ਹਨ। ਸਿੱਖਾਂ ਨੇ ਬੇਨਤੀ ਕੀਤੀ, ਗਰੀਬ ਨਵਾਜ ਸਤਿਗੁਰੂ ਜੀ, ਆਪ ਦੁਨੀਆ ਦੇ ਉਧਾਰ ਵਾਸਤੇ ਅਵਤਾਰ ਧਾਰਨ ਕੀਤਾ ਹੈ, ਆਪ ਕਿਰਪਾ ਕਰਕੇ ਦੱਸੋ ਮਹਾਰਾਜ ਜੀ, ਦੁਰਲੱਭ ਵਸਤੂ ਕਿਹੜੀ ਹੈ? ਤਾਂ ਸੁਣ ਕੇ ਹਜ਼ੂਰ ਫਰਮਾਉਂਦੇ ਹਨ,
ਜੁਗ ਮਾਹਿ ਨਾਮ ਦੁਲੰਭ ਹੈ।
ਇਹ ਭਾਈ ਹੋਰ ਸਾਰੀਆਂ ਚੀਜ਼ਾਂ ਸਤਯੁਗ 'ਚ, ਤ੍ਰੇਤੇ ਵਿੱਚ, ਦੁਆਪਰ ਵਿੱਚ, ਕਲਯੁਗ 'ਚ ਪ੍ਰਾਪਤ ਹੋ ਜਾਂਦੀਆਂ ਹਨ, ਪਰ ਪਰਮੇਸ਼ਰ ਦਾ ਨਾਮ ਜਿਹੜਾ ਹੈ ਇਹ ਯੁੱਗ ਕਲਯੁਗ ਆਦਿਕ ਯੁੱਗਾਂ ਦੇ ਵਿੱਚ ਸਤਯੁਗ 'ਚ ਵੀ, ਤ੍ਰੇਤੇ 'ਚ ਵੀ, ਦੁਆਪਰ 'ਚ ਕੋਈ ਇੱਕ ਅੱਧਾ ਹੀ ਨਾਮ ਦਾ ਰਸੀਆ ਸੀ। ਸੋ ਇਸ ਕਲਯੁਗ ਦੇ ਵਿੱਚ ਤਾਂ ਬਹੁਤ ਸਾਰਾ ਕਾਲ ਹੀ ਪੈ ਚੁੱਕਾ ਹੈ। ਇਹ ਯੁੱਗ ਦੇ ਵਿੱਚ ਪਰਮੇਸ਼ਰ ਦਾ ਨਾਮ ਬੜਾ ਕਠਿਨ ਲੱਭਣਾ ਪ੍ਰਾਪਤ ਹੈ, ਕਠਿਨ ਲੱਭਦਾ ਹੈ, ਪ੍ਰਾਪਤ ਹੁੰਦਾ ਹੈ।
ਗੁਰਮੁਖ ਪਾਇਆ ਜਾਏ।
ਕਿੱਥੋਂ ਮਾਰਾ ਪ੍ਰਾਪਤ ਹੁੰਦਾ? ਕਹਿੰਦੇ ਗੁਰਾਂ ਦੁਆਰਾ ਭਾਈ ਪਾਇਆ ਜਾਂਦਾ ਹੈ। ਜਿਹੜੇ ਗੁਰਮੁਖ ਅਧਿਕਾਰੀ ਹਨ, ਗੁਰਮੁਖ ਰੋਮ ਰੋਮ ਹਰ ਧਿਆਵੈ, ਉਹਨਾਂ ਦੀ ਸੰਗਤ ਵਿੱਚੋਂ ਪ੍ਰਾਪਤ ਕੀਤਾ ਜਾਂਦਾ ਹੈ।
ਬਿਨ ਨਾਵੈ ਹੋਈ
ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਤੋਂ ਬਗੈਰ ਕਿਸੇ ਜੀਵ ਦੀ ਮੁਕਤ ਕਲਿਆਣ ਨਹੀਂ ਹੋ ਸਕਦੀ।
ਵੇਖੋ ਕੋ ਵਿਉ ਪਾਏ।
ਜੇ ਇਸ ਗੱਲ 'ਚ ਤੁਹਾਨੂੰ ਸੰਸਾ ਹੈ ਤਾਂ ਵਿਸ਼ੇਸ਼ ਕਰਕੇ ਕੋਈ ਉਪਾਅ ਕਰਕੇ ਵੇਖ ਲਓ, ਯਤਨ ਕਰਕੇ ਵੇਖ ਲਓ, ਬਿਨਾਂ ਨਾਮ ਤੋਂ ਮੁਕਤ ਨਹੀਂ ਕਿਸੇ ਦੀ ਵੀ ਹੁੰਦੀ। ਬੜੇ ਬੜੇ ਯੋਗ ਕਰਨ ਵਾਲੇ ਵਾਰ-ਵਾਰ ਦੇਹ ਦੇ ਮੋਹ ਵਿੱਚ ਪਏ ਹੋਏ ਦੇਹ 'ਚ ਹੀ ਆਉਂਦੇ ਜਾਂਦੇ ਹਨ। ਜਗ ਕਰਨ ਵਾਲੇ ਸਵਰਗ ਆਦਿਕਾਂ ਦਾ ਸੁੱਖ ਭੋਗ ਲੈਂਦੇ ਹਨ। ਪੂਜਾ ਕਰਨ ਵਾਲੇ ਪੁਰਖ ਜਿਹੜੇ ਹਨ ਉਹ ਵਾਰ-ਵਾਰ ਪੂਜਾ ਦਾ ਫਲ ਉਹਨਾਂ ਦੇ ਤਾਈਂ ਦੁਨੀਆ ਦੀ ਪ੍ਰਭੁਤਾ ਪ੍ਰਾਪਤ ਹੋ ਜਾਂਦੀ ਹੈ। ਸੋ ਇਸ ਪ੍ਰਕਾਰ ਨਿਰਣਾ ਕਰਕੇ ਵੇਖ ਲਓ, ਬਿਨਾਂ ਗੁਰੂ ਸਾਹਿਬ ਦੇ ਅੰਮ੍ਰਿਤ ਨਾਮ ਤੋਂ ਬਗੈਰ ਮੁਕਤ ਨਹੀਂ ਕਿਸੇ ਦੀ ਹੋ ਸਕਦੀ।
ਬਲਿਹਾਰੀ ਗੁਰ ਆਪਣੇ।
ਇਹ ਤਾਂ ਦਾਤ ਸਤਿਗੁਰੂ ਨਾਨਕ ਦੇਵ ਜੀ ਨੇ ਬਖਸ਼ੀ ਹੈ ਭਾਈ। ਸਤਿਗੁਰੂ ਨਾਨਕ ਦੇਵ ਗੁਰੂ ਅੰਗਦ ਸਾਹਿਬ ਜੋ ਆਪਣੇ ਸਤਿਗੁਰੂ ਹੈ, ਉਹਨਾਂ ਤੋਂ ਬਲਿਹਾਰੀ ਆਪਣਾ ਸਰੀਰਕ ਬਲ, ਆਪਣੀ ਰਸਨਾ ਦੇ ਬੋਲਣ ਦੀ ਸ਼ਕਤੀ ਦਾ ਬਲ, ਇਸੇ ਪ੍ਰਕਾਰ ਧਨ ਦਾ ਬਲ, ਵਿੱਦਿਆ ਦਾ ਬਲ, ਇਸੇ ਪ੍ਰਕਾਰ ਰਿੱਧੀਆਂ ਸਿੱਧੀਆਂ ਦਾ ਬਲ ਤੇ ਜਿਸਮਾਨੀ ਤਾਕਤ ਦਾ ਬਲ, ਮਾਇਕਾ ਭਰਾਵਾਂ ਆਦਿਕਾਂ ਦਾ ਬਲ, ਰੂਹਾਨੀਅਤ ਦਾ ਜੋ ਬਲ ਹੈ, ਇਹ ਸਭ ਹਾਰ ਦਈਏ, ਕੁਰਬਾਨ ਕਰ ਦਈਏ ਆਪਣਾ ਆਪ। ਸਤਿਗੁਰੂ ਆਪਣੇ ਹਨ, ਹੋਰ ਕੋਈ ਆਪਣਾ ਨਹੀਂ ਹੈ।
ਸਦ ਬਲਿਹਾਰੈ ਜਾਉ।
ਸਦ ਸੈਂਕੜੇ ਵਾਰੀ ਅਸੀਂ ਬਲਿਹਾਰ ਆਪਣੇ ਜੀਵਨ ਵਿੱਚ ਦਿਹਾੜੀ 'ਚ ਸੈਂਕੜੇ ਵਾਰੀ ਸਦਾ ਸਦਾ ਬਲਿਹਾਰ ਕੁਰਬਾਨ ਜਾਂਦੇ ਹਾਂ।
ਸਤਿਗੁਰ ਮਿਲਿਐ ਹਰ ਮਨ ਵਸੈ।
ਇਹ ਭਾਈ ਸਤਿਗੁਰੂ ਨਾਨਕ ਦੇਵ ਗੁਰੂ ਅੰਗਦ ਸਾਹਿਬ ਜੀ ਦੇ ਨਾਲ ਮਿਲਣ ਨਾਲ ਜਿਹੜਾ ਸਿੱਖ ਮਨੋਂ ਗੁਰੂ ਸਾਹਿਬ ਦੇ ਨਾਲ ਦਿਲੋਂ ਮਿਲ ਪਵੇ, ਉਹਨਾਂ ਦੇ ਮਨ 'ਚ ਪਰਮੇਸ਼ਰ ਹਰੀ ਵਸ ਜਾਂਦਾ ਹੈ।
ਸਹਿਜੇ ਰਹੈ ਸਮਾਏ।
ਉਹ ਫਿਰ ਸੁਤੇ ਹੀ ਮਹਾਰਾਜ ਸਾਹਿਬ ਦੇ ਵਿੱਚ ਸਹਿਜੇ ਗਿਆਨ ਕਰਕੇ ਸਹਿਜੇ ਸਰੂਪਾਨੰਦ ਦੇ ਵਿੱਚ ਲੀਨ ਹੋ ਕੇ ਸਮਾਏ ਰਹਿੰਦੇ, ਜਿਵੇਂ ਜਲ 'ਚ ਜਲ ਮਿਲ ਜਾਂਦਾ, ਜਿਵੇਂ ਨਦੀਆਂ ਨਾਲੇ ਸਮੁੰਦਰ ਜਾ ਕੇ ਮਿਲ ਜਾਂਦੇ ਹੈ, ਐ ਮਹਾਰਾਜ ਦੇ ਵਿੱਚ ਸੁਤੇ ਸਿੱਧ ਸਮਾ ਰਹਿੰਦੇ, ਭੇਦ ਹੋ ਰਹਿੰਦੇ, ਮਿਲੇ ਰਹਿੰਦੇ ਹਨ।
ਰਹਾਉ। ਜਾਂ ਭਉ ਪਾਏ ਆਪਣਾ।
ਸੱਚੇ ਪਾਤਸ਼ਾਹ ਜੀ ਗੁਰੂ ਸਾਹਿਬ ਕਿਵੇਂ ਬਖਸ਼ਿਸ਼ ਕਰਦੇ ਹੈ? ਤਾਂ ਮਹਾਰਾਜ ਕਹਿੰਦੇ ਜਦੋਂ ਭਾਈ ਆਪਣਾ ਭੈ ਪਾ ਦਿੰਦੇ ਨੇ ਸਿੱਖ ਦੇ ਹਿਰਦੇ 'ਚ ਕਿ ਹਰ ਵਕਤ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਅੰਗ ਸੰਗ ਸਮਝਣ ਲੱਗ ਜਾਂਦਾ ਹੈ। ਇਹ ਭੈ ਕਿ ਕਦੇ ਸਭ ਸੁਣਦਾ ਸਭ ਵੇਖਦਾ ਕਿਉਂ ਮੁੱਕਰ ਪਿਆ ਜਾਏ। ਹਰ ਵਕਤ ਮਹਾਰਾਜ ਸਾਹਿਬ ਸਾਡੀਆਂ ਗੁਪਤ ਗੱਲਾਂ ਨੂੰ ਸੁਣਦੇ ਹੈ, ਸਾਡੇ ਗੁਪਤ ਕੰਮਾਂ ਨੂੰ ਵੇਖਦੇ ਹੈ। ਇਉਂ ਜਦੋਂ ਅੰਗ ਸੰਗ ਸਮਝਣ ਲੱਗ ਜਾਈਏ, ਜਦੋਂ ਭੈਉ ਪਰਮੇਸ਼ਰ ਆਪਣਾ ਗੁਰੂ ਪਾ ਦੇਵੇ,
ਬੈਰਾਗ ਉਪਜੈ ਮਨ ਆਈ।
ਫਿਰ ਉਸ ਵੇਲੇ ਮਨ 'ਚ ਵੈਰਾਗ ਸੰਸਾਰ ਵੱਲੋਂ ਪੈਦਾ ਹੋ ਜਾਂਦਾ ਹੈ, ਚਿੱਤ ਉਪਰਾਮ ਹੋ ਜਾਂਦਾ ਹੈ।
ਬੈਰਾਗੈ ਤੇ ਹਰ ਪਾਈਐ।
ਅਤੇ ਵੈਰਾਗ ਫਿਰ ਮੇਰਾ ਮਨ ਤਨ ਬਹੁਤ ਵੈਰਾਗਿਆ, ਪ੍ਰੇਮ ਅੰਦਰ ਪ੍ਰਗਟ ਹੋ ਜਾਂਦਾ ਹੈ। ਮੈਂ ਦ્વੈਤ ਦਾ ਜਿਹੜਾ ਬੀਤ ਜਾਂਦਾ ਰਾਗ ਮੋਹ, ਇੱਕ ਪਰਮੇਸ਼ਰ ਦਾ ਪ੍ਰੇਮ ਪੈਦਾ ਹੋ ਜਾਂਦਾ ਹੈ।
ਸਿਉ ਰਹੈ ਸਮਾਈ।
ਉਹ ਜਦੋਂ ਹਰੀ ਦੀ ਪ੍ਰਾਪਤੀ ਹੋ ਜਾਂਦੀ, ਉਦੋਂ ਹਰੀ ਵਿੱਚ ਹੀ ਸਮਾਇਆ ਰਹਿੰਦਾ, ਭੇਦ ਹੋ ਜਾਂਦਾ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਪਾਣੀ ਪਾਣੀ 'ਚ ਮਿਲ ਜਾਂਦਾ ਹੈ, ਪਰਮੇਸ਼ਰ 'ਚ ਭੇਦ ਹੋਇਆ ਰਹਿੰਦਾ ਹਰ ਵਕਤ।
ਸੇ ਮੁਕਤ ਜੇ ਮਨ ਜਿਣਹਿ,
ਹੇ ਮਹਾਰਾਜ, ਮੁਕਤ ਪੁਰਖ ਕੌਣ ਹੈ? ਜਿਸ ਨੂੰ ਪੁੱਛੀਏ ਉਹ ਕਹਿੰਦਾ ਹਮ ਮੁਕਤ ਹੈ। ਮਹਾਰਾਜ ਕਹਿੰਦੇ ਸੇ ਤਿੰਨਾਂ ਲੋਕਾਂ 'ਚ ਸੇ ਇਹ ਉਹ ਮੁਕਤ ਪੁਰਖ ਹਨਗੇ ਜਿਹੜੇ ਆਪਣੇ ਭਾਈ ਮਨ ਨੂੰ ਜਿੱਤ ਲੈਂਦੇ ਹੈ। ਫਤਿਹ ਪਈ ਮਨ ਜੀਤ, ਜਿਨ੍ਹਾਂ ਨੂੰ ਮਨ ਨੂੰ ਕਿਸੇ ਵੇਲੇ ਵੀ ਨਹੀਂ ਜਿੱਤਿਆ। ਹਾਥ ਹਿਲਾਏ ਸੁਰਗ ਨਾ ਜਾਹੂ, ਜੋ ਮਨ ਜੀਤ ਸਕਾ ਨਹੀਂ ਕਾਹੂ। ਕਲਗੀਧਰ ਦੇ ਬਚਨ ਹੈ, ਜਿਹੜਾ ਕਿਸੇ ਵੇਲੇ ਵੀ ਮਨ ਨੂੰ ਜਿੱਤਦਾ ਨਹੀਂ, ਐਵੇਂ ਹੱਥ ਲਾਵੇ ਕੁਛ ਨਹੀਂ ਕੁਛ ਨਹੀਂ ਮੈਂ ਬ੍ਰਹਮੀ ਹੈ, ਇਹ ਹੱਥ ਦੇ ਹਿਲਾਉਣ ਨਾਲ ਨਹੀਂ ਸਵਰਗ ਵਿੱਚ ਦੇਵਤਿਆਂ ਦੀ ਗਮਤਾ ਵਾਲੀ ਪਦਵੀ 'ਚ ਜਾ ਸਕਦਾ। ਕਿਉਂ ਜਿਹੜੇ ਮਨ ਨੂੰ ਜਿੱਤ ਲੈਂਦੇ, ਫਤਿਹ ਪਾ ਲੈਂਦੇ ਹਨ। ਫਾਹੇ ਕਾਟੇ ਮਿਟੇ ਮਿਟੇ ਗਉਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੇ ਨਿਤ ਨੀਤ, ਉਹ ਪੁਰਖ ਮੁਕਤ ਹਨ।
ਫਿਰ ਧਾਤ ਨਾ ਲਾਗੈ ਆਈ।
ਉਹਨਾਂ ਨੂੰ ਸਾਧ ਸੰਗਤ ਜੀ ਜੂਨਾਂ ਦੀ ਧੌਣੀ ਨਹੀਂ ਫੇਰ ਲੱਗਦੀ, ਫੇਰ ਵਾਸ਼ਨਾ ਨਹੀਂ ਉਹਨਾਂ ਅੰਦਰ ਧੌਣ ਵਾਲੀ, ਵਾਸ਼ਨਾ ਕਰਕੇ ਜੂਨਾਂ ਦੀ ਧੌਣੀ ਹੈ। ਧਾਤ ਮਾਇਆ ਵੀ ਨਹੀਂ ਉਹਨਾਂ ਦੇ ਤਾਂ ਹੀ ਲੱਗਦੀ, ਧਾਤ ਕਾਮ ਆਦਿਕ ਜਿਹੜੇ ਹਨ ਇਹ ਵੀ ਉਹਨਾਂ ਨੂੰ ਆ ਕੇ ਚਿੰਬੜਦੇ ਨਹੀਂ, ਕਿਸੇ ਪ੍ਰਕਾਰ ਜੂਨਾਂ ਦੀ ਦੌੜ ਨਹੀਂ ਉਹਨਾਂ ਨੂੰ ਲੱਗਦੀ ਹੈ।
ਦਸਵੈ ਦਵਾਰ ਰਹਿਤ ਕਰੇ।
ਉਹ ਪੁਰਖ ਯੋਗਾਨੰਦ ਵਾਸਤੇ ਦਸਵੇਂ ਦੁਆਰ 'ਚ ਵੀ ਨਵਾਂ ਗੋਲਕਾਂ ਤੋਂ ਉਪਰਾਮ ਹੋ ਕੇ ਦਸਵੇਂ ਦੁਆਰ ਵਿੱਚ ਰਹਿਣਾ ਕਰਦੇ ਹੈ। ਐਸੀ ਰਹਿਣੀ ਹੈ ਉਹਨਾਂ ਨੂੰ ਪ੍ਰਾਣਾਯਾਮ ਦੁਆਰਾ ਦਸਵੇਂ ਦੁਆਰ ਦੀ ਪ੍ਰਾਪਤੀ ਹੋ ਗਈ ਹੈ। ਉੱਥੇ ਅਨੇਕਾਂ ਬਾਜੇ, ਅਨੇਕਾਂ ਰੂਪ ਰੰਗ ਤੱਤਾਂ ਦੇ ਉਹਨਾਂ ਨੂੰ ਦਿਸਦੇ ਹਨਗੇ। ਇਸ ਪ੍ਰਕਾਰ ਚੇਤਨ ਦੀ ਲਾਟ ਦੇ ਦਰਸ਼ਨ ਪਾ ਕੇ ਨਿਹਾਲ ਹੁੰਦੇ ਹਨ। ਜੋਗੀ ਕਹਿੰਦੇ ਸੂਖਮ ਮੂਰਤ ਨਾਮ ਨਿਰੰਜਨ, ਸੂਖਮ ਕਾਇਆ ਦੇ ਆਕਾਰ ਵਰਗਾ ਰੂਪ ਬੋਹੜ ਦੀ ਗੋਲਕ ਜਿੰਨਾ ਭਗਵਾਨ ਦਾ ਛੋਟਾ ਜਿਹਾ ਸਰੂਪ ਦਿਸਦਾ ਹੈ, ਪਰ ਹੈ ਬੇਬੋ ਸਾਰਿਆਂ ਬ੍ਰਹਮੰਡਾਂ 'ਚ ਵਿਆਪਕ ਰੂਪ। ਇਸ ਪ੍ਰਕਾਰ ਦਸਵੇਂ ਦੁਆਰ ਵਿੱਚ ਉਹ ਚੇਤਨ ਦੀ ਲਾਟ ਨੂੰ ਵੇਖਦੇ ਹੈ, ਰਹਿਣਾ ਕਰਦੇ ਹੈ। ਇਸੇ ਪ੍ਰਕਾਰ ਦਸਵੇਂ ਦੁਆਰ ਰਹਿਤ ਕਰੇ।
ਦਸਵੈਂ ਦੁਆਰ ਰਹਿਤ ਕਰੇ।
ਦਸਵੇਂ ਪੰਜੇ ਸ਼ਬਦ, ਪੰਜੇ ਜਿਹੜੇ ਤੱਤ ਹਨਗੇ, ਇਹਨਾਂ ਦੀ ਰਹਿਣੀ ਜਿਹੜੇ ਰੱਖਦੇ ਹੈ, ਧਰਤੀ ਚੋਂ ਖਿਮਾ ਗ੍ਰਹਿਣ ਕਰਦੇ ਹੈ, ਪਾਣੀ ਚੋਂ ਨਿਰਮਲ ਰਹਿੰਦੇ ਹਨ, ਪੌਣ ਚੋਂ ਨਿਰਲੇਪ ਰਹਿੰਦੇ ਹਨ, ਅਗਨੀ ਚੋਂ ਪ੍ਰਕਾਸ਼ ਰੂਪ ਚ ਰਹਿੰਦੇ ਆ, ਆਕਾਸ਼ ਨਿਰਖੋਭ ਰਹਿੰਦੇ ਹੈ। ਤੇ ਸਤ ਸੰਤੋਖ ਦਇਆ ਧਰਮ ਵਿਚਾਰ ਪੰਜਾਂ ਤੱਤਾਂ ਦੀ ਧਾਰਨਾ ਤੇ ਪੰਜੇ ਗੁਣ, ਇਹਨਾਂ ਦਸਾਂ ਦੇ ਸਹਿਤ ਜਿਹੜੇ ਦੁਆਰ ਗਿਆਨ ਵਿੱਚ ਰਹਿਣਾ ਕਰਦੇ ਹੈ, ਇਹਨਾਂ ਦਸਾਂ ਗੁਣਾਂ ਦੇ ਸਮੇਤ ਹੋ ਕੇ, ਜਾਂ ਨਵਾਂ ਗੋਲਕਾਂ 'ਚ ਜਿਹੜਾ ਦਸਵਾਂ ਚੇਤਨ ਹੈ ਉਹਦੇ 'ਚ ਰਹਿਣਾ ਕਰਦੇ ਹੈ।
ਤ੍ਰਿਭਵਨ ਸੋਝੀ ਪਾਏ।
ਉਹਨਾਂ ਨੂੰ ਤਿੰਨਾਂ ਭਵਨਾਂ 'ਚ ਜਿਹੜਾ ਮਨ ਭਰਮਦਾ ਫਿਰਦਾ ਜਾਗਰ ਸੁਪਨ ਸੁਖੋਪਤ 'ਚ, ਉਹਦੇ ਰੋਕਣ ਦੀ ਸੋਝੀ ਪ੍ਰਾਪਤ ਹੋ ਜਾਂਦੀ ਹੈ। ਤਿੰਨਾਂ ਭਵਨਾਂ ਦੀ, ਸਰਗ ਲੋਕ ਦੀ, ਮਾਤ ਲੋਕ ਦੀ, ਪਤਾਲ ਦੀ ਸਾਰੀ ਸੋਝੀ ਪਾ ਲੈਂਦੇ ਹੈ। ਜੋ ਤਿੰਨਾਂ ਭਵਨਾਂ ਦਾ ਸਾਖੀ ਹੈ ਬ੍ਰਹਮ, ਉਹਦੀ ਸਮਝ ਪਾ ਲੈਂਦੇ ਹਨ।
ਨਾਨਕ ਗੁਰ ਤੇ ਗੁਰ ਹੋਇਆ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਗੁਰ ਤੇ ਗੁਰ ਹੋਇਆ। ਵੇਖੋ, ਸਤਿਗੁਰੂ ਨਾਨਕ ਦੇਵ ਜੀ ਨਾਲ ਮਿਲ ਕੇ ਗੁਰੂ ਅੰਗਦ ਸਾਹਿਬ ਜੀ ਗੁਰੂ ਰੂਪ ਹੋ ਗਏ। ਸਤਿਗੁਰੂ ਨਾਨਕ ਦੇਵ ਜੀ ਨੇ 5 ਪੈਸੇ ਅਤੇ ਨਲੇਰ ਲੈ ਕੇ ਗੁਰੂ ਅੰਗਦ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਇਉਂ ਸਤਿਗੁਰੂ ਨਾਨਕ ਦੇਵ ਜੀ ਦੇ ਨਾਲ ਮਿਲ ਕੇ ਗੁਰੂ ਨਾਨਕ ਸਾਹਿਬ ਤੋਂ ਗੁਰੂ ਅੰਗਦ ਸਾਹਿਬ ਜੀ ਗੁਰੂ ਹੋ ਗਏ।
ਵੇਖੋ ਤਿਸ ਕੀ ਰਜਾਇ।
ਅਤੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਦੇ ਨਾਲ ਮਿਲ ਕੇ ਅਸੀਂ ਗੁਰੂ ਅੰਗਦ ਸਾਹਿਬ ਨਾਲ ਮਿਲ ਕੇ ਗੁਰ ਪਦਵੀ ਨੂੰ ਪ੍ਰਾਪਤ ਹੋ ਗਏ, ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਹਨ। ਇਹ ਵੇਖੋ, ਉਸ ਵਾਹਿਗੁਰੂ ਦੀ ਰਜ਼ਾ ਹੀ ਹੈ ਨਾ, ਇਸ ਪ੍ਰਕਾਰ ਗੁਰਾਂ ਨਾਲ ਮਿਲ ਕੇ ਗੁਰੂ ਸਰੂਪ ਹੋ ਜਾਣਾ। ਇਵੇਂ ਦਸੇ ਪਾਤਸ਼ਾਹ ਮਹਾਰਾਜ ਸਾਹਿਬ ਗੁਰੂ ਨਾਨਕ ਸਾਹਿਬ ਤੋਂ ਗੁਰੂ ਅੰਗਦ ਸਾਹਿਬ ਜੀ, ਗੁਰੂ ਅੰਗਦ ਸਾਹਿਬ ਨਾਲ ਮਿਲ ਕੇ ਗੁਰੂ ਅਮਰਦਾਸ ਸਾਹਿਬ ਗੁਰੂ ਹੋਏ, ਗੁਰੂ ਅਮਰਦਾਸ ਸਾਹਿਬ ਨਾਲ ਮਿਲ ਕੇ ਗੁਰੂ ਰਾਮਦਾਸ ਸਾਹਿਬ ਜੀ ਗੁਰੂ ਹੋਏ, ਗੁਰੂ ਰਾਮਦਾਸ ਜੀ ਦੇ ਨਾਲ ਮਿਲ ਕੇ ਗੁਰੂ ਅਰਜਨ ਦੇਵ ਜੀ ਗੁਰੂ ਹੋਏ, ਸਿੰਘ ਸਾਹਿਬ ਜੀ ਗੁਰੂ ਹੋਏ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸੇ ਨੂੰ ਆਪ ਦਾ ਸਰੂਪ ਬਣਾਇਆ ਤੇ ਸਾਰਿਆਂ ਦੇ ਵਿੱਚ ਆਪ ਬਾਣੀ ਰੂਪ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਹਜ਼ੂਰ ਸਾਹਿਬ ਦੇ ਕੇ ਇਉਂ Gurbani ਨੂੰ ਬਾਣੀ, ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਇਹ ਮਰਯਾਦਾ ਮਹਾਰਾਜ ਨੇ ਕਾਇਮ ਕੀਤੀ ਹੈ। ਨਾਨਕ ਗੁਰ ਤੇ ਗੁਰ ਹੋਇਆ। ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰੂ ਤੋਂ ਗੁਰੂ ਚੇਤਨ ਸਰੂਪ ਹੋ ਗਿਆ ਇਹ।
ਵੇਖੋ ਤਿਸ ਕੀ ਰਜਾਇ।
ਇਸ ਵਾਹਿਗੁਰੂ ਦੀ ਰਜ਼ਾ ਐਸੀ ਆਗਿਆ ਹੈ, ਜਿਨ੍ਹਾਂ ਨੂੰ ਭਾਣਾ ਮੰਨਿਆ, ਵੇਖਣਾ ਕਰੋ ਉਹਦੀ ਰਜ਼ਾ ਵਿੱਚ ਚੱਲਣੇ ਕਰਕੇ ਗੁਰਾਂ ਨਾਲ ਮਿਲ ਕੇ ਚੇਤਨ ਸਰੂਪ ਹੋ ਗਿਆ।
ਇਹੋ ਕਾਰਨ ਕਰਤਾ ਕਰੇ।
ਇਹ ਸਾਰਿਆਂ ਕਾਰਨਾਂ ਨੂੰ ਕਰਤਾ ਪੁਰਖ ਆਪ ਅਕਾਲ ਪੁਰਖ ਕਰ ਰਿਹਾ ਹੈ। ਕਾਰਨ ਸੰਸਾਰ ਨੂੰ, ਸੰਸਾਰ ਦੇ ਕਾਰਨ ਜੋ ਤਿੰਨ ਗੁਣ ਹਨ, ਸੂਖਮ ਤੱਤ, ਸਥੂਲ ਤੱਤ ਆਦਿਕ ਮੰਨੇ ਹੈ। ਇਹਨਾਂ ਸਾਰਿਆਂ ਨੂੰ ਕਈਆਂ ਅਗਿਆਨ ਨੂੰ ਕਾਰਨ ਮੰਨਿਆ, ਕਈਆਂ ਨੂੰ ਮਾਇਆ ਨੂੰ ਕਾਰਨ ਮੰਨਿਆ ਹੈ, ਕਿਸੇ ਨੇ ਤੱਤਾਂ ਨੂੰ ਕਾਰਨ ਮੰਨਿਆ, ਪਰ ਚੇਤਨ ਤੋਂ ਬਿਨਾਂ ਸਾਰੇ ਜੜ ਹੋਇਆ ਨਾ ਕੋਈ ਹਰਕਤ ਨਹੀਂ ਕਰ ਸਕਦੇ। ਇਸ ਪ੍ਰਕਾਰ ਕਹਿੰਦੇ ਹਨ, ਇਹ ਸਾਰੇ ਕਾਰਨ ਸੰਸਾਰ ਦਾ ਆਪ ਹੀ ਕਾਰਜ ਰੂਪ ਜਗਤ ਨੂੰ ਕਰਤਾ ਪੁਰਖ ਆਪ ਹੀ ਕਰਦਾ ਹੈ ਕਾਰਨ ਹੋ ਕੇ।
ਇਹੋ ਕਾਰਨ ਕਰਤਾ ਕਰੇ। ਜੋਤੀ ਜੋਤ ਸਮਾਏ।
ਜਿਹੜਾ ਇਹ ਕਾਰਨ ਕਰਦਾ ਕੋਈ, ਜਿਨ੍ਹਾਂ ਨੂੰ ਇਹ ਕਾਰਨ ਸਰਦਾ, ਭਰੋਸਾ, ਭਗਤੀ ਆਦਿਕ ਗਿਆਨ, ਹਿਰਦੇ ਗਿਆਨ, ਮੁਖ ਭਗਤੀ, ਵਰਤਨ ਬੈਰਾਗ ਰੂਪ, ਇਹ ਮਹਾਰਾਜ ਸਾਹਿਬ ਜੀ ਇਸ ਪ੍ਰਕਾਰ ਭਾਣਾ ਮੰਨਣਾ, ਹਉਮੈ ਤਜਣੀ, ਨਾਮ 'ਚ ਲਿਵ ਲਾਉਣੀ, ਇਹ ਕਾਰਨ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਹੈ, ਇਹਨਾਂ ਸਾਧਨਾਂ ਦਾ ਕਾਰਨ ਕਰਤਾ ਪੁਰਖ ਕਰ ਦਿੰਦਾ ਹੈ।
ਜੋਤੀ ਜੋਤ ਸਮਾਏ।
ਉਹ ਜਾਣਦੇ ਕਿ ਸਾਰਾ ਜੋ ਸੰਸਾਰ ਹੈ ਇਹਦੇ ਸਾਰੇ ਕਾਰਨ ਨੂੰ ਆਪ ਹੀ ਕਰਤਾ ਪੁਰਖ ਕਰ ਰਿਹਾ ਹੈ। ਉਹਨਾਂ ਦੇ ਅੰਦਰ ਅਦਵੈਤ ਹੀ ਭਾਸਦਾ ਹੈ। ਉਹ ਜੋਤੀ ਜੋ ਅਦਵੈਤ ਆਨੰਦ ਸਰੂਪ ਹੈ, ਉਹਦੀ ਜੋਤ ਪਿੱਛੇ ਉਹਨਾਂ ਦੀ ਫਿਰ ਪਰਤਕ ਜੋਤ ਸਮਾ ਜਾਂਦੀ ਹੈ, ਅਭੇਦ ਹੋ ਜਾਂਦੀ ਹੈ, ਜਿਹਨੂੰ ਅਦਵੈਤ ਸਰੂਪ ਪ੍ਰਗਟ ਹੋ ਜਾਂਦਾ ਹੈ।